ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਵੇਂ ਗੇੜ ਦੀਆਂ ਵੋਟਾਂ ਪੈਣ ਦਾ ਕੰਮ ਨਿਬੜ ਗਿਆ ਜੀ। ਇਹਨਾਂ ਵੋਟਾਂ ਦੇ ਨਾਲ ਹੀ ਉਣੰਜਾ ਸੀਟਾਂ ਦੇ ਉੱਤੇ ਅੱਜ ਵੋਟਾਂ ਪੈ ਗਈਆਂ, ਜਿਹਦੇ ਨਾਲ ਵੱਡੇ ਦਿੱਗਜ ਲੀਡਰਾਂ ਦਾ ਭਵਿੱਖ ਵੀ ਚੋਣ ਮਸ਼ੀਨਾਂ 'ਚ ਕੈਦ ਹੋ ਗਿਆ, ਜਿਨ੍ਹਾਂ 'ਚ ਰਾਜਨਾਥ ਸਿੰਘ ਵੀ ਨੇ, ਜਿਹਦੇ 'ਚ ਰਾਹੁਲ ਗਾਂਧੀ ਵੀ ਹੈ, ਜਿਹਦੇ 'ਚ ਸਮ੍ਰਿਤੀ ਇਰਾਨੀ ਵੀ ਹੈ, ਹੈ ਉਮਰ ਅਬਦੁੱਲਾ ਵੀ ਹੈ ਤੇ ਪਿਊਸ਼ ਗੋਇਲ ਵਰਗੇ ਲੀਡਰ ਵੀ ਨੇ। ਸੋ ਅੱਜ ਪੰਜ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਪੰਜਵੇਂ ਗੇੜ ਦੀਆਂ ਵੋਟਾਂ ਪੈਣ ਦੇ ਨਾਲ ਚਾਰ ਸੌ ਉਨੱਤੀ ਲੋਕ ਸਭਾ ਹਲਕਿਆਂ ਦੇ ਵਿੱਚ ਵੋਟਾਂ ਪੈਣ ਦਾ ਕੰਮ, ਚਾਰ ਸੌ ਉਨੱਤੀ ਸੀਟਾਂ ਦੇ ਉੱਤੇ ਵੋਟਾਂ ਪੈਣ ਦਾ ਕੰਮ ਨਿਬੜ ਗਿਆ ਤੇ ਹੁਣ ਇੱਕ ਸੌ ਚੌਦਾਂ ਸੀਟਾਂ ਬਚੀਆਂ ਨੇ ਜਿੱਥੇ ਵੋਟਾਂ ਪੈਣੀਆਂ ਨੇ। ਛੇਵਾਂ ਔਰ ਸੱਤਵਾਂ ਗੇੜਾ ਜਿਹੜਾ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਹੈ। ਛੇਵੇਂ ਗੇੜ ਦੇ ਵਿੱਚ ਦਿੱਲੀ ਵੀ ਹੈ, ਹਰਿਆਣਾ ਵੀ ਹੈ ਤੇ ਸੱਤਵੇਂ ਗੇੜ ਦੇ ਵਿੱਚ ਪੰਜਾਬ, ਚੰਡੀਗੜ੍ਹ ਤੇ ਹਿਮਾਚਲ ਹੈ। ਸੋ ਆਖਰੀ ਦੋ ਗੇੜਾਂ ਦੇ ਵਿੱਚ ਸਤਵੰਜਾ ਸਤਵੰਜਾ ਸੀਟਾਂ ਦੇ ਉੱਤੇ, ਕੁੱਲ ਇੱਕ ਸੌ ਚੌਦਾਂ ਸੀਟਾਂ ਦੇ ਉੱਤੇ ਵੋਟਾਂ ਪੈਣ ਦਾ ਕੰਮ ਰਹਿ ਗਿਆ। ਸੋ ਅੱਜ ਪੰਜਵੇਂ ਗੇੜ ਦੀਆਂ ਵੋਟਾਂ ਨਿਬੜੀਆਂ, ਪਰ ਇਹਦੇ ਵਿੱਚ ਕੁਝ ਗੱਲਾਂ ਧਿਆਨ ਮੰਗਦੀਆਂ ਨੇ। ਜੇਕਰ ਉਹ ਗੱਲਾਂ ਧਿਆਨ ਕਰਨੀਆਂ ਹੋਣ ਤਾਂ ਉਹਦੇ ਵਿੱਚ ਇਹ ਹੈ ਕਿ ਪਿਛਲੀ ਵਾਰ ਇਹਨਾਂ ਉਣੰਜਾ ਸੀਟਾਂ ਦੇ ਵਿੱਚੋਂ ਬੱਤੀ ਸੀਟਾਂ ਭਾਜਪਾ ਲੈ ਗਈ ਸੀ, ਸੱਤ ਸ਼ਿਵ ਸੈਨਾ ਲੈ ਗਈ ਸੀ, ਚਾਰ ਟੀਐਮਸੀ ਲੈ ਗਈ ਸੀ, ਕਾਂਗਰਸ ਕੋਲ ਇੱਕ ਆਈ ਸੀ, ਅਦਰਸ ਕੋਲ ਪੰਜ ਆਈਆਂ ਸੀ। ਤੇ ਇਸ ਵਾਰ ਇਹਨਾਂ ਉਣੰਜਾ ਸੀਟਾਂ ਚੋਂ ਐਨਡੀਏ ਗੱਠਜੋੜ ਦੇ ਹਵਾਲੇ ਨਾਲ ਚਾਲੀ ਸੀਟਾਂ ਦੇ ਉੱਤੇ ਭਾਜਪਾ ਲੜ ਰਹੀ ਹੈ, ਚਾਰ ਤੇ ਉਹਨਾਂ ਦੇ ਭਾਈਵਾਲ ਲੜ ਰਹੇ ਨੇ। ਇਹਨਾਂ ਉਣੰਜਾ ਸੀਟਾਂ ਦੇ ਵਿੱਚੋਂ ਇੰਡੀਆ ਗੱਠਜੋੜ ਦੇ ਹਵਾਲੇ ਨਾਲ ਕਾਂਗਰਸ ਅਠਾਰਾਂ ਤੇ ਲੜ ਰਹੀ ਹੈ, ਬਾਕੀ ਉਹਨਾਂ ਦੇ ਭਾਈਵਾਲ ਲੜ ਰਹੇ ਨੇ। ਪਰ ਇਹਨਾਂ ਉਣੰਜਾ ਸੀਟਾਂ ਦੇ ਉੱਤੇ ਛੇ ਸੌ ਪੰਦਰਾਂ ਉਮੀਦਵਾਰ ਸੀਗੇ ਜਿਨ੍ਹਾਂ ਦਾ ਅੱਜ ਭਵਿੱਖ ਈਵੀਐਮ 'ਚ ਕੈਦ ਹੋਇਆ। ਪਰ ਇਹਨਾਂ ਦੇ ਕਾਰੇ ਵੀ ਬੜੇ ਕਮਾਲ ਦੇ ਨੇ। ਜੇਕਰ ਇਹਨਾਂ ਛੇ ਸੌ ਪੰਦਰਾਂ ਦੇ ਹਵਾਲੇ ਨਾਲ ਗੱਲ ਕਰਨੀ ਹੋਵੇ, ਇਹਨਾਂ ਛੇ ਸੌ ਪੰਦਰਾਂ ਉਮੀਦਵਾਰਾਂ ਚੋਂ ਜਿਨ੍ਹਾਂ ਜਿਨ੍ਹਾਂ ਲਈ ਅੱਜ ਵੋਟਾਂ ਪਈਆਂ ਪੰਜਵੇਂ ਗੇੜ 'ਚ, ਇਹਨਾਂ 'ਚੋਂ ਤੇਤੀ ਪਰਸੈਂਟ ਉਮੀਦਵਾਰ ਕਰੋੜ ਕਰੋੜਪਤੀ ਨੇ ਜੀ। ਦੋ ਸੌ ਸਤਾਈ ਉਮੀਦਵਾਰ ਤੁਸੀਂ ਕਹਿ ਸਕਦੇ ਹੋ ਕਰੋੜਪਤੀ ਨੇ। ਪਰ ਆਹ ਰਿਕਾਰਡ ਉਹਦੇ ਨਾਲੋਂ ਖਤਰਨਾਕ ਹੈ ਜਿਹਦਾ ਮੈਂ ਹਵਾਲਾ ਹੁਣ ਦੇਣ ਲੱਗਿਆ। ਇਹਨਾਂ ਛੇ ਸੌ ਪੰਦਰਾਂ ਦੇ ਵਿੱਚੋਂ ਤੇਈ ਪਰਸੈਂਟ ਉਮੀਦਵਾਰ ਕ੍ਰਿਮੀਨਲ ਰਿਕਾਰਡ ਵਾਲੇ ਨੇ ਜੀ, ਅਪਰਾਧਿਕ ਰਿਕਾਰਡ ਨਾਲ ਜਿਨ੍ਹਾਂ ਦਾ ਸੰਬੰਧ ਜੁੜਿਆ। ਤੇਈ ਪਰਸੈਂਟ ਦਾ ਮਤਲਬ ਇੱਕ ਸੌ ਉਨਾਹਠ ਇੱਕ ਸੌ ਉਨਾਹਠ ਉਮੀਦਵਾਰ, ਇੱਕ ਘੱਟ ਇੱਕ ਸੌ ਸੱਠ ਉਮੀਦਵਾਰ ਅਜਿਹੇ ਨੇ ਜਿਹੜੇ ਕਤਲ ਦੇ ਕੇਸ 'ਚ, ਕਿਡਨੈਪ ਦੇ ਕੇਸ 'ਚ ਹੈ, ਕਤਲ ਦੀ ਕੋਸ਼ਿਸ਼ ਦੇ ਕੇਸ 'ਚ, ਔਰਤਾਂ ਨਾਲ ਬਦਸਲੂਕੀ ਹੈ, ਇੱਥੋਂ ਤੱਕ ਕਿ ਮੂੰਹ ਕਾਲਾ ਕਰਤੂਤਾਂ ਤੱਕ ਵੀ। ਹਲੋ ਜੀ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹਨਾਂ ਦੇ ਵਿੱਚੋਂ ਇੱਕ ਸੌ ਉਨਾਹਠ, ਮਤਲਬ ਇੱਕ ਘੱਟ ਇੱਕ ਸੌ ਸੱਠ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦਾ ਰਿਕਾਰਡ ਬੋਲਦਾ। ਤਿੰਨ ਤਾਂ ਦੋਸ਼ੀ ਵੀ ਠਹਿਰਾਏ ਜਾ ਚੁੱਕੇ ਨੇ, ਚਾਰ ਕਤਲ ਮਾਮਲੇ 'ਚ ਘਿਰੇ ਨੇ, ਅਠਾਈ ਕਤਲ ਦੀ ਕੋਸ਼ਿਸ਼ ਕਤਲ ਦੀ ਕੋਸ਼ਿਸ਼ ਕਰਨਾ ਉਸ ਮਾਮਲੇ 'ਚ ਹੈ ਨਾ, ਉਨੱਤੀ ਅਜਿਹੇ ਨੇ ਜਿਹੜੇ ਔਰਤਾਂ ਦੇ ਅਪਰਾਧਿਕ ਮਾਮਲਿਆਂ 'ਚ ਘਿਰੇ ਨੇ, ਹੈ ਇੱਕ ਬਲਾਤਕਾਰ ਦੇ ਮਾਮਲੇ 'ਚ। ਸੋ ਇਹ ਇਹ ਤਾਂ ਸਾਡਾ ਭਾਈ ਹਾਲ ਹੈ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ। ਚਲੋ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਭਾਈ ਉਮੀਦਵਾਰਾਂ ਨੇ ਨਾਮਜ਼ਦਗੀਆਂ ਦਾ ਕੰਮ ਨਿਬੇੜ ਲਿਆ।
ਕਾਗਜ਼ ਪੱਤਰਾਂ ਦੀ ਪੜਚੋਲ ਹੋ ਗਈ, ਜਿਨ੍ਹਾਂ ਨੇ ਉਹਦੀ ਛੁੱਟੀ ਹੋਣੀ ਸੀ ਹੋ ਗਏ। ਉਹ ਤੋਂ ਜਿਨ੍ਹਾਂ ਨੇ ਨਾਮ ਵਾਪਸ ਵੂਪਸ ਲੈਣੇ ਸੀ ਉਹ ਵੀ ਕੰਮ ਨਿਬੜ ਗਿਆ। ਤੇ ਪਰ ਹੁਣ ਮੁੱਖ ਪਾਰਟੀਆਂ ਦੇ ਉਮੀਦਵਾਰ ਜਿਨ੍ਹਾਂ ਦੇ ਆਕਾ ਦਿੱਲੀ ਨੇ, ਉਹ ਉਮੀਦਵਾਰ ਅੱਡੀਆਂ ਚੱਕ ਕੇ ਦਿੱਲੀ ਕੰਨੀ ਨੂੰ ਦੇਖ ਰਹੇ ਨੇ। ਚੋਣ ਪ੍ਰਚਾਰ ਪੰਜਾਬ 'ਚ ਪੂਰੀ ਤਰ੍ਹਾਂ ਭਖ ਗਿਆ। ਤਾਪਮਾਨ ਵੀ ਵੱਧ ਰਿਹਾ ਲਗਾਤਾਰ ਗਰਮੀ ਦਾ, ਤਰਤਾਲੀ ਡਿਗਰੀ ਚੁਤਾਲੀ ਡਿਗਰੀ ਜੀ ਇੱਦਾਂ ਜਾ ਰਿਹਾ। ਸੋ ਇੱਧਰ ਉਮੀਦਵਾਰਾਂ ਨੂੰ ਵੀ ਹੁਣ ਨੰਗੇ ਪੈਰ ਤੁਰਨਾ ਪੈ ਰਿਹਾ ਕਿਉਂਕਿ ਚੋਣਾਂ ਦੇ ਦਿਨ ਬਹੁਤ ਥੋੜ੍ਹੇ ਰਹਿ ਗਏ। ਸੋ ਆਹ ਦਸ ਗਿਆਰਾਂ ਦਿਨਾਂ ਦੇ ਵਿੱਚ ਪੂਰਾ ਪੀਕ ਤੇ ਜਾਣਾ ਤੇ ਉਧਰੋਂ ਦਿੱਲੀ ਵਾਲਿਆਂ ਲੀਡਰਾਂ ਦੀ ਆਮਦ ਤੇ ਸਭ ਦੀ ਨਜ਼ਰ ਹੈ ਹੁਣ ਕਿ ਦਿੱਲੀ ਵਾਲੇ ਲੀਡਰਾਂ ਨੇ ਇੱਧਰ ਪੰਜਾਬ ਕੰਨੀ ਨੂੰ ਰੁਖ ਕਰਨਾ। ਸੋ ਕਿਉਂਕਿ ਸਾਰਿਆਂ ਦੀ ਨਜ਼ਰ ਖਾਸ ਕਰਕੇ ਭਾਜਪਾਈ ਉਮੀਦਵਾਰਾਂ ਦੀ, ਖਾਸ ਕਰਕੇ ਕਾਂਗਰਸੀ ਉਮੀਦਵਾਰਾਂ ਦੀ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਦਿੱਲੀ ਕੰਨੀ ਟਿਕੇ ਜਾਣਾ। ਵੈਸੇ ਸਾਰੇ ਉਮੀਦਵਾਰ ਜਿੱਤ ਕੇ ਦਿੱਲੀ ਉਹ ਚਾਹੁੰਦੇ ਨੇ। ਵੈਸੇ ਤਾਂ ਕੁਝ ਵਾਰੀ ਤਾਂ ਇਹ ਵੀ ਚਰਚਾ ਹੈ ਕਿ ਅਜੇ ਵੀ ਉਹ ਕਹਿੰਦੇ ਨੇ ਕਿ ਨਾ ਯਾਰ ਉਰੇ ਹੀ ਠੀਕ ਆ, ਮੰਤਰੀ ਉਹ ਚੰਗੇ ਸੀ, ਐਮ ਐਲ ਏ ਹੈਗੇ ਆ ਉਹੀ ਚੰਗੇ ਆ। ਪਰ ਚੋਣ ਮੈਦਾਨ ਚੋਂ ਜਦੋਂ ਮੈਦਾਨ ਚੋਂ ਫਿਰ ਬੰਦਾ ਜਿੱਤਣ ਦੀ ਕੋਸ਼ਿਸ਼ ਕਰਦਾ, ਫਿਰ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਜਿੱਤ ਆਪਣੇ ਖਾਤੇ 'ਚ ਲਿਖਾਂ, ਹਾਰ ਮਨਜ਼ੂਰ ਨਹੀਂ ਹੁੰਦੀ, ਪਰ ਹਾਰਨਾ ਹੈਗਾ ਬਾਕੀਆਂ ਨੇ, ਇੱਕ ਨਹੀਂ ਜਿੱਤਣਾ। ਸੋ ਇਸ ਲੜਾਈ ਦੇ ਵਿੱਚ ਹੁਣ ਸਾਰਾ ਦਾਰਮਦਾਰ ਵੱਡੀਆਂ ਰੈਲੀਆਂ, ਵੱਡੀਆਂ ਤੋਪਾਂ, ਵੱਡੇ ਚਿਹਰਿਆਂ ਤੇ ਆ ਕੇ ਟਿਕਣ ਲੱਗਾ। ਭਾਰਤੀ ਜਨਤਾ ਪਾਰਟੀ ਨੇ ਆਪਣੀ ਸੂਚੀ ਆਪਾਂ ਗੱਲ ਕਰ ਚੁੱਕੇ ਹਾਂ, ਚਾਲੀ ਸਟਾਰ ਪ੍ਰਚਾਰਕ, ਆਮ ਆਦਮੀ ਪਾਰਟੀ ਆਪਣੇ ਚਾਲੀ ਸਟਾਰ ਪ੍ਰਚਾਰਕ ਹੈ, ਕਾਂਗਰਸ ਚਾਲੀ ਸਟਾਰ ਪ੍ਰਚਾਰਕ, ਮਤਲਬ ਸੂਚੀਆਂ ਸਾਰਿਆਂ ਦੀ ਬਰਾਬਰ ਆਈਆਂ। ਜੇ ਆਮ ਆਦਮੀ ਪਾਰਟੀ ਦੀ ਸੂਚੀ ਦੇ ਵਿੱਚ ਹੈ ਮਤਲਬ ਸਾਰੇ ਦੇਖਦੇ ਕਿ ਹੈ ਰਾਘਵ ਚੱਢਾ ਦਾ ਨਾਮ ਵੀ ਹੈਗਾ, ਅੱਛਾ ਜੀ ਮਨੀਸ਼ ਸਿਸੋਦੀਆ ਦਾ ਵੀ ਹੈਗਾ, ਚਲੋ ਮਨੀਸ਼ ਸਿਸੋਦੀਆ ਆਸ ਕਰਦੇ ਅਗਲੇ ਜ਼ਮਾਨਤ ਮਿਲ ਜੂਗੀ, ਪਰ ਰਾਘਵ ਚੱਢਾ ਕੀ ਆਉਣਗੇ ਪ੍ਰਚਾਰ ਕਰਨ? ਸੋ ਇਹ ਇਹ ਪਹਿਲੂ, ਚਲੋ ਆਪਾਂ ਇਸ ਪਹਿਲੂ ਤੇ ਵੀ ਮੈਂ ਆਉਣਾ ਕਿ ਕੀ ਰਾਘਵ ਚੱਢਾ ਵਾਲਾ ਮਸਲਾ ਹੈ ਕੀ ਆ। ਪਰ ਇੱਧਰ ਕਹਿੰਦੇ ਜੀ ਕਿ ਬਕਾਇਦਾ ਤੌਰ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਚਿੱਠੀ ਲਿਖੀ ਹੈ ਦਿੱਲੀ ਭਾਜਪਾਈ ਹਾਈ ਕਮਾਂਡ ਨੂੰ ਕਿ ਜੋ ਮਰਜ਼ੀ ਕਰੋ ਜੀ, ਆ ਜਿਹੜੇ ਯੂਪੀ ਦੇ ਮੁੱਖ ਮੰਤਰੀ ਨੇ ਯੋਗੀ, ਇਹਨਾਂ ਨੂੰ ਭੇਜੋ, ਮੈਂ ਇਹਨਾਂ ਨੂੰ ਬਟਾਲੇ ਵੀ ਲੈ ਕੇ ਜਾਣਾ, ਮੈਂ ਇਹਨਾਂ ਨੂੰ ਜਲੰਧਰ ਵੀ ਲੈ ਕੇ ਜਾਣਾ, ਮੈਂ ਲੁਧਿਆਣੇ ਵੀ। ਮਤਲਬ ਹੁਣ ਗਡਕਰੀ ਆਵੇ ਚੰਡੀਗੜ੍ਹ ਤਾਂ ਕਹਿੰਦੇ ਸ਼ਹਿਰ 'ਚ ਕਰਾਓ ਜੀ, ਸ਼ਹਿਰ ਦੇ ਲੋਕ ਉਹਨੂੰ ਬਹੁਤ ਪਸੰਦ ਕਰਦੇ ਆ। ਅੱਛਾ ਯੋਗੀ ਆ ਗਏ, ਐਂ ਕਰੋ ਜੀ ਪਿੰਡ 'ਚ ਕਰਾਓ ਰੈਲੀ, ਪਿੰਡ ਦੇ ਵਿੱਚ ਨਾ ਯੂਪੀ ਬਿਹਾਰ ਵਾਲੇ ਬਹੁਤ ਰਹਿੰਦੇ ਆ। ਸੋ ਇਸ ਲਈ ਇਸੇ ਤਰ੍ਹਾਂ ਲੁਧਿਆਣਾ ਜਲੰਧਰ ਚੁਣਨਾ ਸਮਝ ਆਉਂਦਾ ਕਿ ਭਾਜਪਾ ਦੀ ਨਜ਼ਰ ਕਿੱਥੇ ਹੈ। ਤੇ ਇੱਧਰ ਕਾਂਗਰਸੀ ਕਹਿੰਦੇ ਜੀ ਰਾਹੁਲ ਪ੍ਰਿਯੰਕਾ ਤੇ ਖੜਗੇ ਹੋਰਾਂ ਨੂੰ ਲੈ ਕੇ ਆਉਣਾ, ਤੇ ਉਮੀਦਵਾਰ ਜਿਹੜਾ ਖੜਾ ਹੈ, ਜਿਹੜਾ ਭਾਜਪਾ ਵੱਲੋਂ ਖੜਾ, ਜਿਹੜਾ ਕਾਂਗਰਸ ਵੱਲੋਂ ਖੜਾ, ਜਿਹੜਾ ਆਪ ਵੱਲੋਂ ਖੜਾ, ਉਹਦੀ ਕੋਸ਼ਿਸ਼ ਹੈ ਕਿ ਮੇਰਾ ਹਾਈ ਕਮਾਂਡ, ਬੜਾ ਲੀਡਰ, ਬੜਾ ਚਿਹਰਾ ਮੇਰੇ ਲਈ ਰੋਡ ਸ਼ੋਅ ਕਰ ਜਾਵੇ, ਮੇਰੀ ਰੈਲੀ ਕਰ ਜਾਵੇ, ਤਾਂ ਕਿ ਲੋਕਾਂ ਤੇ ਪ੍ਰਭਾਵ ਪਵੇ ਕਿ ਬਾਈ ਇਹਦੀ ਤਾਂ ਸਿੱਧੀ ਹੈ।
ਸੋ ਇਸ ਲਈ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਹੋਰੀ, ਭਗਵੰਤ ਮਾਨ ਹੋਰੀ ਹੈ ਤੇ ਹੋਰ ਲੀਡਰਸ਼ਿਪ ਦੇ ਨਾਮ ਹੈਗੇ ਨੇ, ਪਰ ਆਹ ਦੋ ਚਿਹਰੇ ਹੀ ਨੇ ਇਹਨਾਂ ਕੋਲ ਜਿਹੜੇ ਮੁੱਖ ਤੌਰ ਤੇ ਖੁੱਲ੍ਹੇ ਹੋ ਕੇ ਲੜ ਰਹੇ। ਜਿਵੇਂ ਹੁਣ ਅਕਾਲੀ ਦਲ ਕੋਲ ਲੈ ਦੇ ਕੇ ਸੁਖਬੀਰ ਲਈ ਉਹ ਚੁਣੌਤੀ ਹੈ ਕਿ ਉਹੀ ਪੂਰਾ ਪਾਰਟੀ ਦਾ ਕੰਮ ਦੇਖ ਰਹੇ ਨੇ, ਪਰ ਲਿਸਟ ਸਾਰਿਆਂ ਕੋਲ ਹੈਗੀ ਆ। ਉਹਨਾਂ 'ਚ ਕਾਂਗਰਸੀਆਂ ਕੋਲ ਵੀ ਖਾਸੇ ਨਾਮ ਹੈਗੇ ਨੇ, ਉਹਨਾਂ 'ਚ ਅਕਾਲੀਆਂ ਕੋਲ ਵੀ ਖਾਸੇ ਨਾਮ ਹੈਗੇ ਨੇ, ਉਹਨਾਂ 'ਚ ਆਮ ਆਦਮੀ ਪਾਰਟੀ ਕੋਲ ਵੀ ਨਾਂ ਹੈਗੇ ਤੇ ਨਾ ਭਾਜਪਾ ਵਾਲੇ ਵੀ ਚੱਕੀ ਫਿਰਦੇ ਨੇ। ਜੇ ਪੀ ਨੱਡਾ ਵੀ ਆਉਣਗੇ, ਅਮਿਤ ਸ਼ਾਹ ਵੀ ਆਉਣਗੇ ਅਗਲਿਆਂ ਦੇ। ਸੋ ਪਰ ਵੋਟਾਂ ਕਿੰਨੀਆਂ ਕਿਹਨੂੰ ਪੈਂਦੀਆਂ, ਇਹ ਫੈਸਲਾ ਪੰਜਾਬ ਦੇ ਹੱਥ ਹੈ, ਪਰ ਸਭ ਦੀ ਨਜ਼ਰ ਹੁਣ ਦਿੱਲੀ ਵੱਲ ਟਿਕੀ ਹੈ। ਚਲੋ, ਆਪਾਂ ਗੱਲ ਕਰ ਰਹੇ ਸੀ ਰਾਘਵ ਚੱਢਾ ਹੋਰਾਂ ਦੀ ਕਿ ਰਾਘਵ ਚੱਢਾ ਦਾ ਵੀ ਨਾਮ ਹੈ, ਪਰ ਰਾਘਵ ਚੱਢਾ ਆਏ ਨੇ, ਰਾਘਵ ਚੱਢਾ ਆਏ, ਕੇਜਰੀਵਾਲ ਜੀ ਦੇ ਘਰੇ ਗਏ, ਪਰ ਖੈਰ ਨਹੀਂ ਪਈ। ਕਹਿੰਦੇ ਆਪਾਂ ਪਹਿਲਾਂ ਇਸ ਪਹਿਲੂ ਤੇ ਗੱਲ ਕਰ ਚੁੱਕੇ ਹਾਂ ਕਿ ਕੀ ਆਮ ਆਦਮੀ ਪਾਰਟੀ ਆਪਣੇ ਤਿੰਨ ਤੋਂ ਚਾਰ ਰਾਜ ਸਭਾ ਮੈਂਬਰਾਂ ਤੋਂ ਅਸਤੀਫੇ ਲੈ ਸਕਦੀ ਹੈ। ਉਸ ਤੋਂ ਬਾਅਦ ਸਵਾਤੀ ਮਾਲੀਵਾਲ ਵਾਲਾ ਮਾਮਲਾ, ਉਹ ਐਪੀਸੋਡ ਸਭ ਦੇ ਸਾਹਮਣੇ ਆ। ਹੁਣ ਤਾਂ ਪੁਲਿਸ ਕਹਿੰਦੀ ਜੀ ਸਾਨੂੰ ਸੀਸੀਟੀਵੀ ਕੈਮਰੇ ਦੀ ਜਾਂ ਫੁਟੇਜ ਦੇ ਨਾਂ ਦੇ ਉੱਤੇ ਖਾਲੀ ਪੈਨ ਡਰਾਈਵ ਦਿੱਤੀ ਗਈ, ਅਸੀਂ ਹੁਣ ਕੈਮਰੇ ਲੈ ਲਏ ਜੀ। ਹੈਂ, ਬਿਭਵ ਕੁਮਾਰ ਗ੍ਰਿਫਤਾਰ ਵੀ ਹੋ ਗਿਆ। ਕੇਜਰੀਵਾਲ ਹੋਰੀ ਪੰਜਾਬ ਆਏ ਸੀ, ਬਿਭਵ ਕੁਮਾਰ ਨਾਲ ਸੀ। ਸੰਜੇ ਸਿੰਘ ਤਾਂ ਕਹਿੰਦੇ ਸੀ ਕਾਰਵਾਈ ਕਰਨਗੇ ਮੁੱਖ ਮੰਤਰੀ ਸਾਹਿਬ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਤਾਂ ਉਹਦੇ ਛਡਾਉਣ ਦੇ ਲਈ ਹੈਂ ਧਰਨਾ ਲਾਉਣ ਜਾ ਰਿਹਾ ਸੀ, ਗ੍ਰਿਫਤਾਰੀ ਦੇਣ ਜਾ ਰਿਹਾ ਸੀ, ਮੈਨੂੰ ਜਾਣ ਨਹੀਂ ਦਿੱਤਾ। ਸੋ ਕੁਝ ਲੋਕ ਕਹਿੰਦੇ ਜੇ ਗ੍ਰਿਫਤਾਰ ਹੋਣਾ ਸੀ ਦੁਬਾਰਾ ਤੇ ਫਿਰ ਜ਼ਮਾਨਤ ਕਾਹਨੂੰ ਕਰਾਈ ਸੀ? ਚਲੋ, ਪਰ ਰਾਘਵ ਚੱਢਾ ਵੀ ਕੀ ਉਹ ਸੂਚੀ 'ਚ ਆ ਗਏ ਨੇ ਜਿਨ੍ਹਾਂ ਤੋਂ ਅਸਤੀਫੇ ਲਏ ਜਾਣੇ ਨੇ? ਕੀ ਉਹ ਇੱਕ ਜੂਨ ਤੋਂ ਬਾਅਦ, ਚਾਰ ਜੂਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵੱਡਾ ਸਿਆਸੀ ਧਮਾਕਾ ਹੋ ਸਕਦਾ? ਕੀ ਸੰਜੇ ਸਿੰਘ ਵੀ ਕਿਸੇ ਉਸ ਲక్ష్ਮਣ ਰੇਖਾ ਤੇ ਆ ਖੜੇ ਨੇ ਕਿ ਸਾਰਾ ਕੁਝ ਪਾਰਟੀ 'ਚ ਠੀਕ ਨਹੀਂ ਹੈ? ਪਰ ਰਾਘਵ ਚੱਢਾ ਆਉਣ, ਆਪਣੇ ਆਕਾ ਨੂੰ ਮਿਲਣ, ਕਿਹਾ ਜਾਂਦਾ ਕਿ ਸੰਦੀਪ ਪਾਠਕ ਤੇ ਰਾਘਵ ਚੱਢਾ ਕੇਜਰੀਵਾਲ ਜੀ ਦੀਆਂ ਸੱਜੀਆਂ ਖੱਬੀਆਂ ਬਾਹਾਂ, ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਕੰਮ ਦੇਖਣ ਦੇ ਲਈ ਰਾਘਵ ਚੱਢਾ ਜ਼ਿੰਮੇਵਾਰ, ਪਾਰਟੀ ਦੇ ਕੰਮ ਦੇਖਣ ਦੇ ਲਈ ਸੰਦੀਪ ਪਾਠਕ ਜ਼ਿੰਮੇਵਾਰ। ਪਰਦੇ ਪਿੱਛੋਂ ਸਰਕਾਰ ਚਲਾਉਣ ਦੇ ਵੀ ਹਵਾਲੇ ਨਾਲ ਗੱਲਾਂ ਹੋਈਆਂ ਰਾਘਵ ਚੱਢਾ ਦੀਆਂ। ਪਰ ਫਿਰ ਕਹਿੰਦੇ ਜੀ ਅੱਖਾਂ ਦਾ ਬਿਮਾਰੀ ਇਹੀ ਜਿਹੀ ਆਈ ਕਿ ਇਲਾਜ ਕਰਾਉਣ ਲੰਡਨ ਜਾਣਾ ਪਿਆ ਤੇ ਬੋਲਣਾ ਵੀ ਬੰਦ, ਸੋਸ਼ਲ ਮੀਡੀਆ ਤੇ ਟਵੀਟ ਵੀ ਬੰਦ, ਲਿਖਣਾ ਵੀ ਬੰਦ। ਕਿ ਭਾਈ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਬੰਦਾ ਰਾਜ ਸਭਾ ਮੈਂਬਰ ਹੈ ਤੇ ਪਾਰਟੀ ਦਾ ਆਲ ਇਨ ਆਲ ਹੈ, ਉਹ ਬੰਦੇ ਕੋਲ ਟੀਮ ਹੁੰਦੀ ਹੈ ਤੇ ਅੱਸੀ ਪਰਸੈਂਟ ਅੱਜ ਦੇ ਲੀਡਰ ਆਪਣੇ ਨਾਲ ਆਪਣੇ ਦਾ ਜ਼ਿਲ੍ਹਾ ਪ੍ਰਧਾਨ ਹੁਣ ਉਹ ਨਹੀਂ ਮਾਣ ਪੰਜਾਬ ਦੇ ਵਿੱਚ, ਤਾਂ ਉਹ ਸੋਸ਼ਲ ਮੀਡੀਆ ਦੀਆਂ ਟੀਮਾਂ ਲੈ ਕੇ ਘੁੰਮਦੇ ਨੇ ਕਿ ਭਾਈ ਪੇਜਾਂ ਤੇ ਨਾਲ ਦੀ ਨਾਲ ਸਾਰਾ ਕੁਝ ਪਾਉਣਾ। ਤੇ ਤਾਂ ਰਾਘਵ ਚੱਢਾ ਤੇ ਇਹਦੇ ਕੋਲ ਟੀਮ ਨਹੀਂ ਸੀ, ਇਹਦੇ ਕੋਲ ਬੰਦੇ ਨਹੀਂ ਸੀ, ਇਹਨੇ ਨਾ ਟਵੀਟ ਕੇਜਰੀਵਾਲ ਲਈ, ਨਾ ਹਰਾ ਨਾਰਾ ਕੋਈ, ਨਾ ਟਿੱਪਣੀ ਕੋਈ। ਬੇਸ਼ੱਕ ਪੰਜਾਬ ਦੇ ਸਟਾਰ ਪ੍ਰਚਾਰਕ ਨਾ ਏ, ਪਰ ਕਹਿੰਦੇ ਕੇਜਰੀਵਾਲ ਸਵਾਤੀ ਮਾਲੀਵਾਲ ਤੋਂ ਲੈ ਕੇ ਰਾਘਵ ਚੱਢਾ ਨਾਲ ਇਸੇ ਦਿਨ ਰਾਜ ਗਿਆ, ਕਿਉਂਕਿ ਸਵਾਤੀ ਮਾਲੀਵਾਲ ਵੀ ਛੁੱਟੀਆਂ ਕੱਟਣ ਅਮਰੀਕਾ ਚਲ ਗਈ ਸੀ।
ਤੇ ਜਦੋਂ ਜੇਲ੍ਹ ਤੋਂ ਬਾਹਰ ਆ ਗਏ ਤਾਂ ਆ ਗਈ, ਹੁਣ ਇਹ ਵੀ ਜਦੋਂ ਜੇਲ੍ਹ ਤੋਂ ਬਾਹਰ ਆ ਗਏ ਤਾਂ ਆ ਗਏ। ਤੇ ਇਸ ਲਈ ਕਹਿੰਦੇ ਜੀ ਰਾਘਵ ਚੱਢਾ ਸਵੇਰੇ ਸਵੇਰੇ ਮਿਲਣ ਗਏ ਕੇਜਰੀਵਾਲ ਜੀ ਨੂੰ ਤੇ ਕਹਿੰਦੇ ਜੀ ਖੈਰ ਹੀ ਨਹੀਂ ਪਈ ਘਰ ਤੋਂ। ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਰਾਘਵ ਚੱਢਾ ਹੋਰੀ ਕੇਜਰੀਵਾਲ ਨੂੰ ਮਿਲਣ ਔਰ ਬਿਮਾਰੀ ਦੇ ਹਵਾਲੇ ਨਾਲ ਕਿ ਆਪਰੇਸ਼ਨ ਹੋ ਗਿਆ ਨਹੀਂ ਹੋ ਗਿਆ, ਜੇ ਕੋਈ ਖਬਰ ਨਹੀਂ ਕੋਈ ਇਸ ਹਵਾਲੇ ਨਾਲ, ਪਰ ਫਿਰ ਵੀ ਤੰਦਰੁਸਤੀ ਵਾਲੀ ਫੋਟੋ ਵੀਡੀਓ, ਭਾਈ ਪਾਰਟੀ ਨੂੰ ਤਾਂ ਤੁਹਾਡੀ ਨੂੰ ਆਦਤ ਹੈ। ਭਗਵੰਤ ਮਾਨ ਜੀ ਸੀਐਮ ਬਣਨ ਤੋਂ ਬਾਅਦ ਦਿੱਲੀ ਗਏ ਸੀ, ਕੇਜਰੀਵਾਲ ਜੀ ਦੇ ਪੈਰੀ ਹੱਥ ਲਾ, ਜੱਫੀ ਪਾ, ਵੀਡੀਓ ਬਣਾਈ ਤੁਸੀਂ, ਤੁਸੀਂ ਜਨਤਕ ਕੀਤੀ। ਰਾਘਵ ਚੱਢਾ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਪੰਜਾਬ ਆਏ, ਉਹ ਚੇਅਰਮੈਨ ਲਾਉਣ ਦੀ ਕੋਸ਼ਿਸ਼ ਹੋਈ, ਉਹਦੇ ਨਾਲ ਬਖੇੜਾ ਤਾਂ ਪਿਆ, ਪਰ ਵੀਡੀਓ ਤਾਂ ਤੁਸੀਂ ਖੁਸ਼ਹਾਲੀ ਬਣਾਈ ਨਾ ਕਿ ਭਗਵੰਤ ਮਾਨ ਜੀ ਕੰਨੀ ਨੂੰ ਵਧੇ, ਪੈਰੀ ਹੱਥ ਲਾਏ, ਭਗਵੰਤ ਮਾਨ ਜੀ ਨੇ ਗਲ ਲਾਇਆ ਰਾਘਵ ਚੱਢਾ ਨੂੰ, ਵੀਡੀਓ ਬਣਾਈ। ਤੇ ਹੁਣ ਰਾਘਵ ਚੱਢਾ ਆਏ ਨੇ, ਕੇਜਰੀਵਾਲ ਜੀ ਨੇ ਵੀਡੀਓ ਨਹੀਂ ਬਣਾਈ, ਕੋਈ ਤਸਵੀਰ ਫੋਟੋ ਨਹੀਂ ਪਾਈ। ਭਾਈ ਨਾਸ਼ਤਾ ਪਾਣੀ ਕਰਾਇਆ ਸੀ ਬੰਦੇ ਨੂੰ ਕਿ ਸੁੱਚੇ ਮੂੰਹੇ ਮੋੜਤਾ? ਸੋ ਇਸ ਪਹਿਲੂ ਤੇ ਉੱਤੇ ਕਿ ਆਮ ਆਦਮੀ ਪਾਰਟੀ ਦੇ ਅੰਦਰ ਕੁਝ ਵੀ ਠੀਕ ਨਹੀਂ ਚੱਲ ਰਿਹਾ। ਇੱਕ ਪਾਸੇ ਅਦਾਲਤੀ ਚੁਣੌਤੀਆਂ, ਕੇਂਦਰੀ ਦੇ ਇਸ਼ਾਰੇ ਤੇ ਕਹਿੰਦੇ ਜੀ ਭਾਜਪਾ ਦੇ ਇਸ਼ਾਰੇ ਤੇ ਕਹਿੰਦੇ ਜੀ ਏਜੰਸੀਆਂ ਤੰਗ ਕਰ ਰਹੀਆਂ, ਤੇ ਦੂਏ ਪਾਸੇ ਪਾਰਟੀ ਦੇ ਅੰਦਰ ਦਾ ਇੱਕ, ਹੁਣ ਤਾਂ ਪਾਰਟੀ ਨੂੰ ਵੀ ਈਡੀ ਨੇ ਪਾਰਟੀ ਬਣਾਤਾ ਸ਼ਰਾਬ ਘੁਟਾਲੇ ਦੇ ਵਿੱਚ, ਤੇ ਜੇਕਰ ਈਡੀ ਸਾਬਤ ਕਰ ਗਈ ਤਾਂ ਪਾਰਟੀ ਦੇ ਲਈ ਚੋਣ ਨਿਸ਼ਾਨ ਬਚਾਉਣਾ ਵੀ ਮਸਲਾ ਹੋਏਗਾ। ਆਪਾਂ ਬਹੁਤ ਦੇਰ ਪਹਿਲਾਂ ਇਸ ਪਹਿਲੂ ਤੇ ਗੱਲ ਕਰਦੇ ਰਹੇ ਹਾਂ, ਪਰ ਇੱਕ ਪਹਿਲੂ ਹੋਰ ਹੈ। ਉਹ ਪਹਿਲੂ ਇਹ ਹੈ ਕਿ ਸੁਖਪਾਲ ਖਹਿਰਾ ਤੇ ਕੇਜਰੀਵਾਲ ਇੱਕੋ ਤਰ੍ਹਾਂ ਦੀ ਗੱਲ ਕਰਨ ਲੱਗੇ। ਹੁਣ ਤੁਸੀਂ ਕਹੋਗੇ ਜੀ ਐਂ ਕਿਵੇਂ ਹੋ ਗਿਆ? ਸੁਖਪਾਲ ਖਹਿਰਾ ਕਾਂਗਰਸ 'ਚ, ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦੋ ਇੱਕੋ ਗੱਲ ਕਿਵੇਂ ਕਰ ਲੈਣਗੇ? ਹੁਣ ਤਾਂ ਇੱਕ ਦੂਜੇ ਦੇ ਖਿਲਾਫ ਤਾਂ ਹੋਵੇ ਤਾਂ ਤਾਂ ਸਹੀ ਆ। ਨਹੀਂ ਜਨਾਬ, ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਆ ਕੇ ਗਏ ਦੋ ਦਿਨ। ਇਹਨਾਂ ਦੋ ਦਿਨਾਂ ਦੇ ਅੰਮ੍ਰਿਤਸਰ ਦੇ ਫੇਰੀ ਦੇ ਦੌਰਾਨ ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਗਏ, ਦੂਸਰੇ ਦਿਨ ਸਵੇਰੇ ਰਾਮ ਤੀਰਥ ਗਏ ਤੇ ਆਪਣੇ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਇੱਕ ਦੇਰ ਰਾਤ ਮਿਲ ਕੇ ਗਏ। ਤੇ ਪਰ ਇੱਕ ਪਾਰਟੀ ਵਰਕਰਾਂ ਦੇ ਨਾਲ, ਲੀਡਰਾਂ ਦੇ ਨਾਲ ਪ੍ਰਚਾਰ ਦੇ ਦੌਰਾਨ ਇੱਕ ਪਹਿਲੂ ਉਹਨਾਂ ਨੇ ਉਭਾਰਿਆ। ਅਰਵਿੰਦ ਕੇਜਰੀਵਾਲ ਕਹਿੰਦੇ ਕਿ ਜਦੋਂ ਮੈਂ ਜੇਲ੍ਹ ਦੇ ਅੰਦਰ ਸੀ ਤਦ ਮੈਂ ਚੌਵੀ ਘੰਟੇ ਕੈਮਰਿਆਂ ਦੀ ਨਿਗਰਾਨੀ 'ਚ ਸੀ। ਤੇਰਾਂ ਤੇਰਾਂ ਅਧਿਕਾਰੀ ਚੌਵੀ ਚੌਵੀ ਘੰਟੇ ਕੈਮਰਿਆਂ ਰਾਹੀਂ ਮੇਰੀ ਨਿਗਰਾਨੀ ਕਰਦੇ ਸੀ ਤੇ ਉਹਦਾ ਐਕਸੈਸ ਉਹਨਾਂ ਕੈਮਰਿਆਂ ਦਾ ਪੀਐਮਓ ਕੋਲ ਸੀ। ਪੀਐਮਓ ਮਤਲਬ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ, ਨਰਿੰਦਰ ਮੋਦੀ ਦੇ ਦਫ਼ਤਰ ਦੇ ਵਿੱਚ ਉਹਨਾਂ ਚੀਜ਼ਾਂ ਦਾ ਐਕਸੈਸ ਸੀ। ਸੋ ਮੇਰੇ ਤੇ ਉੱਥੋਂ ਨਜ਼ਰ ਰੱਖੀ ਜਾਂਦੀ ਸੀ। ਕੇਜਰੀਵਾਲ ਕਹਿੰਦੇ ਮੈਂ ਕੀ ਖਾਣਾ ਹੈ, ਕੀ ਪਾਉਣਾ ਹੈ, ਕਦੋਂ ਨਹਾਉਣ ਜਾਂਦਾ ਹੈ, ਹੈਂ ਕਦੋਂ ਪਖਾਨਾ ਵਰਤਣ ਜਾਂਦਾ ਹੈ, ਕਦੋਂ ਕਿਤਾਬ ਪੜ੍ਹ ਰਿਹਾ, ਕਦੋਂ ਸੱਜੇ ਪਾਸੇ ਨੂੰ ਮੈਂ ਮਤਲਬ ਪਾਸਾ ਲੈਣਾ, ਕਦੋਂ ਖੱਬੇ ਪਾਸੇ ਨੂੰ। ਕਹਿੰਦੇ ਮੇਰੇ ਤੇ ਨਜ਼ਰ ਰੱਖੀ ਜਾਂਦੀ ਚੌਵੀ ਘੰਟੇ। ਤੇ ਇਕੱਲੀ ਨਜ਼ਰ ਨਹੀਂ, ਉਹਦਾ ਐਕਸੈਸ ਪੀਐਮਓ ਹਾਊਸ ਨੂੰ ਸੀ, ਪ੍ਰਾਈਮ ਮਿਨਿਸਟਰ ਹਾਊਸ ਦੇ ਵਿੱਚ ਮੇਰੇ ਤੇ ਨਜ਼ਰ ਰੱਖੀ ਜਾਂਦੀ ਸੀ। ਇਹ ਗੱਲ ਕਹੀ ਕੇਜਰੀਵਾਲ ਜੀ ਨੇ ਅੰਮ੍ਰਿਤਸਰ। ਤੇ ਪਰ ਇਹੀ ਗੱਲ ਤਾਂ ਸੁਖਪਾਲ ਖਹਿਰਾ ਵੀ ਕਹਿ ਰਹੇ ਸੀ।
ਸੁਖਪਾਲ ਖਹਿਰਾ ਜਦੋਂ ਜੇਲ੍ਹ ਤੋਂ ਬਾਹਰ ਆਏ, ਪੰਜਾਬ ਵਾਲੀ ਪੁਲਿਸ ਨੇ ਜਦੋਂ ਚੱਕਿਆ ਸੀ, ਉਹ ਤੋਂ ਬਾਅਦ ਉਹਨਾਂ ਨੇ ਬਾਹਰ ਆ ਕੇ ਕਿਹਾ ਕਿ ਇੱਕ ਪਾਸੇ ਆਪਣੀ ਪਾਰਟੀ ਦੇ ਪ੍ਰਧਾਨ ਨੂੰ ਬਿਠਾਇਆ, ਦੂਜੇ ਪਾਸੇ ਆਪਣੀ ਵਿਰੋਧੀ ਧਿਰ ਦੇ ਲੀਡਰ ਨੂੰ ਬਿਠਾਇਆ। ਵੜਿੰਗ ਤੇ ਪ੍ਰਤਾਪ ਬਾਜਵਾ ਨਾਲ ਸੀ। ਉਹਨਾਂ ਦੀ ਹਾਜ਼ਰੀ 'ਚ ਮੀਡੀਆ 'ਚ ਗੱਲ ਕਹੀ ਕਿ ਮੇਰੇ ਤੇ ਕੈਮਰਿਆਂ ਨੂੰ ਨਜ਼ਰ ਰੱਖੀ ਜਾਂਦੀ ਸੀ ਔਰ ਉਹ ਕੈਮਰਿਆਂ ਨੂੰ ਮੁੱਖ ਮੰਤਰੀ ਦੇਖਦੇ ਸੀ। ਉਹਨਾਂ ਨੇ ਸਿੱਧੇ ਮੁੱਖ ਮੰਤਰੀ ਦੇ ਦੋਸ਼ ਲਾਏ। ਕੇਜਰੀਵਾਲ ਜੇ ਪ੍ਰਧਾਨ ਮੰਤਰੀ ਦਫ਼ਤਰ ਤੇ ਸਵਾਲ ਖੜ੍ਹਾ ਕਰ ਰਹੇ ਨੇ ਤਾਂ ਖਹਿਰੇ ਨੇ ਇਹੀ ਦੋਸ਼ ਪੰਜਾਬ ਸਰਕਾਰ ਤੇ ਲਾਏ ਸੀ। ਤੇ ਜੇ ਕੇਜਰੀਵਾਲ ਦੇ ਦੋਸ਼ ਸਹੀ ਨੇ ਤਾਂ ਫਿਰ ਇਹਦਾ ਮਤਲਬ ਖਹਿਰੇ ਵਾਲੀ ਘਟਨਾ ਵੀ ਸਹੀ ਹੈ, ਤੇ ਜੇ ਖਹਿਰਾ ਝੂਠ ਬੋਲਦੇ ਨੇ ਫਿਰ ਕੇਜਰੀਵਾਲ ਜੀ ਤੁਸੀਂ ਵੀ ਝੂਠ ਬੋਲਦੇ ਹੋ। ਸੋ ਇਹ ਰਾਜਨੀਤੀ ਕਿੱਥੇ ਆ ਗਈ ਆ ਹੁਣ? ਠੀਕ ਹੈ, ਜੇਲ੍ਹਾਂ ਦੇ ਅੰਦਰ ਹਾਰਡਕੋਰ ਕੈਦੀਆਂ ਦੇ ਉੱਤੇ ਕੈਮਰੇ ਲਾਏ ਜਾਂਦੇ ਨੇ, ਉਹਨਾਂ ਦੀ ਨਜ਼ਰਸਾਨੀ ਕੀਤੀ ਜਾਂਦੀ ਆ, ਪਰ ਇੱਕ ਪਾਸੇ ਇੱਕ ਬੰਦਾ ਪੰਜਾਬ ਦਾ ਐਮਐਲਏ ਆ, ਇੱਕ ਪਾਸੇ ਇੱਕ ਸੂਬੇ ਦਾ ਮੁੱਖ ਮੰਤਰੀ ਆ, ਤੇ ਸੂਬੇ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਕੇਜਰੀਵਾਲ ਕਹਿੰਦੇ ਮੇਰਾ ਹੱਕ ਬਣਦਾ ਸੀ ਕਿ ਮੈਨੂੰ ਕਮਰੇ 'ਚ ਬਿਠਾ ਕੇ ਮਿਲਾਇਆ ਜਾਂਦਾ, ਹੋਰ ਨਹੀਂ ਘੱਟੋ ਘੱਟ ਇੱਕ ਮੁੱਖ ਮੰਤਰੀ ਦੀ ਮੁੱਖ ਮੰਤਰੀ ਨਾਲ ਭਗਵੰਤ ਮਾਨ ਜਦੋਂ ਮਿਲਣ ਗਏ, ਭਗਵੰਤ ਮਾਨ ਕਹਿੰਦੇ ਮੂਹਰੇ ਗੰਦਾ ਸ਼ੀਸ਼ਾ ਲਾਉਂਦੇ ਸੀ ਤੇ ਇੱਕ ਦੂਜੇ ਸ਼ਕਲ ਵੀ ਨਹੀਂ ਦਿਖਦੀ, ਅਸੀਂ ਤਾਂ ਫੋਨਾਂ ਰਾਹੀਂ ਉਹ ਮਾੜੀ ਮੋਟੀ ਗੱਲ ਹੋਈ ਸਾਡੀ, ਮੁਲਾਕਾਤ ਸੁਖਾਵੇਂ ਮਾਹੌਲ 'ਚ ਨਹੀਂ ਕਰਾਈ ਗਈ ਸਾਡੀ। ਤੇ ਇੱਧਰ ਆਹ ਪਹਿਲੂ ਕਿ ਤੁਹਾਡੇ ਤੇ ਨਜ਼ਰ ਕੈਮਰਿਆਂ ਦੀ ਰੱਖੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਹੋ ਪੀਐਮ ਹਾਊਸ ਨੂੰ, ਤੇ ਪਰ ਤੁਹਾਡੀ ਸਰਕਾਰ ਨੇ ਵੀ ਜੇ ਉਹੀ ਕੁਝ ਕੀਤਾ ਤੇ ਫਿਰ ਉਹੀ ਕੁਝ ਹੁਣ ਤੁਹਾਡੇ ਨਾਲ ਹੋ ਰਿਹਾ। ਇਹਦੇ ਕੀ ਮਾਇਨੇ ਨੇ? ਇਹਦਾ ਮਤਲਬ ਚਾਹੇ ਭਾਜਪਾ ਦਾ ਰਾਜ ਚਾਹੇ ਆਪ ਦਾ ਰਾਜ, ਇਦਾਂ ਹੀ ਹੋਊਗਾ। ਇਹ ਇਹ ਲੋਕਤੰਤਰਕ ਹੈ, ਇਹ ਸਹੀ ਹੈ, ਇਹ ਸਵਾਲ ਹੈ ਜਨਾਬ। ਸੋ ਚਲੋ, ਪਰ ਜੋ ਵੀ ਹੋਵੇ, ਖਹਿਰਾ ਤੇ ਕੇਜਰੀਵਾਲ ਗੱਲ ਤਾਂ ਇੱਕੋ ਕਰਨ ਲੱਗੇ ਨੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।